ਆਪਾਂ ਖੜੇ ਆਂ ਸ਼ਾਹਪੁਰ, ਗੁਰਦਾਸਪੁਰ ਦਾ ਪਿੰਡ ਆ ਸ਼ਾਹਪੁਰ, ਉੱਥੇ ਖੜੇ ਆ। ਰਾਹਤ ਸਮੱਗਰੀ ਲੈ ਕੇ ਆਏ ਵੇ ਆ ਹੜ੍ਹ ਪੀੜਤਾਂ ਲਈ।
ਮਾਤਾ ਜੀ ਲਾਈਨ ਲੱਗੋ, ਮਾੜੀ ਲਾਈਨ ਲਵਾਓ ਬਾਬਾ ਜੀ, ਲਾਈਨ ਲਵਾਓ, ਲਾਈਨ ਲੱਗੋ ਬਾਬਾ ਜੀ।
ਸ਼ਾਹਪੁਰ ਨਡਾਲੇ ਲਾਗੇ ਸ਼ਾਹਪੁਰ ਗੁਰਦਾਸਪੁਰ ਦਾ ਪਿੰਡ ਆ, ਉੱਥੇ ਰਾਹਤ ਸਮੱਗਰੀ ਦੇ ਰਹੇ ਆ ਹੜ੍ਹ ਪੀੜਤਾਂ ਨੂੰ। ਵੀ ਬਹੁਤ ਲੋਕ ਟੁੱਟ ਟੁੱਟ ਪੈ ਜਾਂਦੇ ਨੇ, ਦੇਖੋ ਬਹੁਤ ਟੁੱਟ ਕੇ ਪੈਂਦੇ ਨੇ, ਹੱਥਾਂ 'ਚੋਂ ਖੋਹਦੇ ਨੇ ਤਾਂ ਸਮਾਨ। ਇਹ ਬਈ ਚਾਰ ਆ ਗਿਆ, ਦੇਖੋ ਪਿੱਛੇ ਤਾਰ ਕੇ ਆਇਆ ਚਾਰ, ਆਦਾ ਹੋਰ ਆ ਗਿਆ। ਦੇਖੋ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ, ਕੋਈ ਘਾਟ ਨਹੀਂ, ਵਾਧੂ ਆ। ਪੰਜਾਬੀ ਕਿੱਥੇ ਦਬਦੇ ਨੇ ਕਿਸੇ ਤੋਂ? ਪੰਜਾਬੀ ਨਹੀਂ ਦਬਦੇ ਹੈਗੇ, ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ। ਆਹ ਦੇਖੋ ਲੋਕ ਆ ਇੱਧਰ ਪਿੰਡ ਪਾਣੀ 'ਚ ਡੁੱਬੇ ਪਏ ਨੇ, ਆਹ ਰੋਡ ਤੋਂ ਦੀ ਸਾਰੇ ਪਿੰਡ ਡੁੱਬੇ ਪਏ ਨੇ। ਦੇਖੋ ਉਹ ਜਾ ਰਹੇ ਨੇ, ਦੇਖੋ ਅੱਗੇ ਟਰੈਕਟਰ ਪਾਣੀ 'ਚ ਦੀ। ਦੇਖੋ ਆ ਖੜੇ ਨੇ ਸਾਰੇ ਪਿੰਡਾਂ ਦੇ ਲੋਕ ਆ ਖੇਤਾਂ 'ਚ। ਦੇਖੋ ਫਸਲਾਂ ਦਾ ਹਾਲ ਕੀ ਆ, ਫਸਲਾਂ ਦਾ ਬਹੁਤ ਬੁਰਾ ਹਾਲ ਆ। ਖੜੇ ਆ ਆਪਾਂ ਸ਼ਾਹਪੁਰ, ਗੁਰਦਾਸਪੁਰ ਦਾ ਏਰੀਆ ਇਹ ਸ਼ਾਹਪੁਰ, ਉੱਥੇ ਖੜੇ ਆ ਆਪਾਂ। ਦੇਖੋ
ਪਾਣੀ ਦੇ ਪੀਣ ਨੂੰ, ਪੀਣ ਨੂੰ ਦੇ ਦੇ ਮਾਮਾ,
ਗੁਰਦਾਸਪੁਰ। ਸ਼ਾਹਪੁਰ ਪਿੰਡ 'ਚ ਦੇਖੋ ਪਿੱਛੇ ਲੋਕ ਖੜੇ ਨੇ। ਆ ਇੱਧਰ ਫਸਲਾਂ ਦਾ ਹਾਲ ਦੇਖੋ ਸਾਰੇ, ਬਹੁਤ ਬੁਰਾ ਹਾਲ ਆ ਫਸਲਾਂ ਦਾ। ਉਹ ਗੱਠਾਂ ਦਾ ਟਰੱਕ ਆਇਆ, ਉੱਥੇ ਲੱਗੇ ਨੇ ਤਾਰਨ। ਆ ਇੱਧਰ ਪਿੰਡ ਆ ਜਿਹੜਾ ਸਾਰਾ ਪਾਣੀ 'ਚ ਡੁੱਬਿਆ ਪਿਆ।